ਫਿਰੋਜ਼ਪੁਰ ਦੇ ਅੰਦਰ ਲਗਾਤਾਰ ਸੜਕੀ ਹਾਦਸੇ ਵਾਪਰੇ ਹਨ ਤਾਜ਼ਾ ਘਟਨਾ ਫਿਰੋਜ਼ਪੁਰ ਦੇ ਕਸਬਾ ਮੱਲਾਵਾਲਾ ਵਿਖੇ ਵਾਪਰੀ ਹੈ ਜਿੱਥੇ ਮੋਟਰਸਾਈਕਲ ਅਤੇ ਕਾਰ ਵਿਚਕਾਰ ਹੋਈ ਭਿਆਨਕ ਟੱਕਰ ਦੌਰਾਨ ਰਖੜੀ ਤੋਂ ਪਹਿਲਾਂ ਦੋ ਭੈਣਾਂ ਦੇ ਇਕਲੋਤੇ ਭਰਾ ਅਤੇ ਦੋ ਭੈਣਾਂ ਦੀ ਇੱਕ ਭੈਣ ਦੀ ਮੌਤ ਹੋ ਗਈ ਹੈ ਇਸ ਹਾਦਸੇ ਸਬੰਧੀ ਜਾਣਕਾਰੀ ਦਿੰਦੇ ਹ ਰਿਪੋਰਟਾਂ ਦੱਸਿਆ ਕਿ ਲੜਕੇ ਦੀ ਮਾਂ ਬਠਿੰਡਾ ਵਿਖੇ ਹਸਪਤਾਲ ਵੀ ਦਾਖਲ ਸੀ ਜਿਸ ਦਾ ਪਤਾ ਲੈ ਕੇ ਰਿਸ਼ਤੇਦਾਰੀ ਵਿੱਚ ਲੱਗਦੇ ਦੋ ਭੈਣ ਭਰਾ ਰਾਜਵੀਰ ਕੌਰ ਬਾਈ ਸਰ ਤੇ ਗੁਰਿੰਦਰ ਸਿੰਘ 28 ਸਾਲ ਜੋ ਵਾਪਸ ਪਿੰਡ ਆ ਰਹੇ ਸਨ ਕਿ ਰਸਤੇ ਵਿੱਚ ਇੱਕ ਕਾਰ ਨੇ ਉਹਨਾਂ ਦੇ ਮੋਟਰਸਾਈਕਲ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ ਜਿਸ ਦੌਰਾਨ ਦੋਨਾਂ ਦੀ ਮੌਕੇ ਦੀ ਮੌਤ ਹੋ ਗਈ ਉਹਨਾਂ ਨੇ ਕਿਹਾ ਕਿ ਮ੍ਰਿਤਕ ਲੜਕਾ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਤੇ ਲੜਕੀ ਦੋ ਭੈਣਾਂ ਦੀ ਇੱਕ ਭੈਣ ਸੀ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਹੁਣ ਉਹਨੇ ਮੰਗ ਕੀਤੀ ਹੈ ਗੱਡੀ ਚਾਲ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਕਿਉਂਕਿ ਦੋਨੋਂ ਘਰ ਉਜੜ ਚੁੱਕੇ ਹਨ ਮੇਰਾ ਨਾਮ ਪਰਮਿੰਦਰ ਸਿੰਘ ਇਹ ਜੀ ਮੇਰਾ ਹੀ ਹੈਗਾ ਭੂਆ ਦਾ ਪੁੱਤ ਆ। ਇਹ ਆ ਵੀ ਮੰਮੀ ਦਾ ਬੇਸ਼ਨਾ ਇਹ ਬਠਿੰਡੇ ਦਾ ਹੁਣ ਕਿੱਥੋਂ ਆ ਰਹੇ ਸੀਗੇ। ਬਾਕੀ ਮੋਟਰਸਾਈਕਲ ਜਾਵਾਂ ਕਰਾਇਆ ਸੀ ਬਸ ਪੁੱਤ ਰਹੀ। ਦੋਨੇ ਜਣੇ ਆ ਰਹੇ ਸੀ ਤੇ ਮੈਨੂੰ ਲੱਗਾ ਪਤਾ ਫੋਨ ਆਇਆ। ਉਹਨਾਂ ਦਾ ਐਕਸੀਡੈਂਟ ਹੋ ਗਿਆ ਕਾਰ ਨਾਲ। ਕਾਰ ਨਾਲ। ਹਾਂ ਜੀ। ਕੋਈ ਕਾਰ ਵਾਲੇ ਦਾ ਕੋਈ ਕੋਈ ਸੀਗਾ? ਹਾਂ ਜੀ ਮਾਪੇ ਪਤਾ ਲੱਗ ਗਿਆ ਸੀ ਕਾਰ ਵਾਲ ਦਾ। ਉਹ ਮੱਲਣਾ ਵਾਲੇ ਦਾ ਹੀ ਆ। i20 ਗੱਡੀ ਆ। ਹਾਂ। ਉਹਨਾਂ ਵੀ ਮੈਂ ਕਹਿੰਦਾ ਹਾਂ ਜੀ ਦੋਨਾਂ ਵੀ ਮੌਜੂਦ ਮੌਕੇ ਤੇ ਹੀ। ਇਹ ਜੀ ਦੋ ਭੈਣਾ ਇੱਕ ਭਰਾ ਇਕੱਲਾ ਇਕੱਲਾ ਮੁੰਡਾ ਹੈ ਇਕੱਲਾ ਇਕੱਲਾ ਭਰਾ ਹਾਂਜੀ ਇਕੱਲਾ ਇਕੱਲਾ ਪਰ ਛੋੜੀ ਛੋੜੀ ਮਾਸੀ ਦੀ ਲੜਕੀ ਸੀ ਉਹ ਆਪਣੇ ਇਥੋਂ ਲੋਹੀਆਂ ਤੋਂ ਆਇਆ ਉਹ ਤੋਂ ਆ ਰਿਹਾ ਸੀ ਦੋਨੇ ਤੇ ਨਿਕਾ ਚੱਲ ਪਏ ਪੈਨ ਤੇ ਨਸੇਰੇ ਭੇਜਦਾ ਕੇ ਚੱਲ ਆਪਾਂ ਇਥੇ ਰਹਿ ਪਿੰਨੇ ਮੱਲਾ ਵਾਲੇ ਤੇ ਉੱਥੋਂ ਆ ਰਹੀ ਸੀ ਸਦਾਰੇ ਤੋਂ ਪਿੱਛੇ ਮੰਲੂ ਵਾਲੇ ਨਾਲ ਐਕਸੀਡੈਂਟ ਹੋ ਗਿਆ ਮੈਂ ਮਲ ਕੀ ਕਰਦੇ ਹਾਂ ਤੁਸੀਂ ਸਾਫ਼ ਮੰਗਦੇ ਸੀ ਘਰ ਵਿਲਾ ਕਰਤਾ ਸਨ ਨਾਮ ਕੀ ਹੈ ਗੁਰਦੀਪ ਗੁਰਦੀਪ ਕੀ ਗੱਲ ਬਾਤ ਨਹੀਂ ਛੇ ਦੀ ਬੈਠੀ ਹੋਈ ਹੈ ਰਿਸ਼ੀ ਜੀ ਨੇ ਦੀ ਹੋਇਆ ਤਾਂ ਹਾਂ ਕਿਸ ਤਰ੍ਹਾਂ ਐਕਸਟਰ ਹੈ ਇਹ ਮੋਹਵਨ ਉਹਨੇ ਇਧਰ ਗੱਡੀ ਜਾਂਦੀ ਜਿਹੜੀ ਲੜਕੀ ਦੀ ਬੈਠੀ ਹੋਈ ਹੈ ਤੁਹਾਡੇ ਕੀ ਲੱਗਦਾ ਕਿੰਨੇ ਭੈਣ ਪਰਾਤੀ ਪੁੱਤ ਨੇ ਪਿਆਈਆਂ ਹਾਂ ਲੋ ਲੈਨੇ ਭੰਗ ਪਰਾ ਮੈਂ ਚੈਨੇ ਕੁੜੀਆਂ ਆ ਇਹਨਾਂ ਕੁੜੀਆਂ ਨਹੀਂ ਆ ਤੇਨੇ ਕਿੱਥੋਂ ਦੇ ਰਹਿਣ ਵਾਲਾ ਸਭ ਕੁੜੀਆਂ ਖਾਸ ਕੋਈ ਪਤਾ ਲੱਗਿਆ ਗੱਡੀ ਵਾਲੇ ਦਾ ਕੌਣ ਸੀਗਾ ਹਾਂ ਜੱਡੀ ਵਾਲੇ ਪਤਾ ਲੱਗ ਗਿਆ ਕਿਹਨੇ ਠੀਕ ਹੈ ਹਾਂ ਜੇ ਯਾਰ ਬਾ ਇਹ ਨਾਮ ਕਿਹੜਾ ਜਸਪਾਲ ਸਿੰਘ ਨੇ ਕੋਈ ਕੀ ਕਹਿੰਦਾ ਹੈ ਕਟਨਾ ਹੀ ਉਹ ਮੁੰਡਾ ਗੁਰਵਿੰਦਰ ਸਿੰਘ ਸੀ ਇਹਦੀ ਮੰਮੀ ਭਿੰਡੇ ਦਾਖਲ ਸੀਗੀ ਜੀ ਪ੍ਰਿਸ਼ਨ ਹੋਇਆ ਸੀਗਾ ਤੇ ਉੱਥੇ ਮਹੀਨੇ ਦੇ ਕਰੀਬ ਸੀਗੇ ਰਹਿੰਦੇ ਸੀਗੇ ਉੱਥੋਂ ਆ ਹੀ ਪਹਿਲਾਂ ਮਤਲਬ ਸਵੇਰੇ 3 ਵਜੇ ਤੁਰੇ ਉੱਥੇ ਭਿੰਡੇ ਦੀ ਤੇ ਬਾਅਦ ਚ ਤੁਰੇ ਆ ਨਾਲ ਇਹਦੇ ਮਾਸੀ ਦੀ ਕੁੜੀਆ ਸੀਗੀ ਤੇ ਜੀਰੇ ਮੋਟਰਸਾਈਕਲ ਡਾਕਦੇ ਸੀ ਤੁਤੋਂ ਵਾਸਤੇ ਚੜਦੇ ਸੀਗੇ ਜੀ ਇਹ ਕਿੰਦੇ ਜਾਂ ਨਾਲੇ ਦਾ ਕੱਪੜੇ ਲੈਣੇ ਆਉਣੇ ਨਾਲੇ ਪਿੰਡ ਗੇੜਾ ਮਾਰ ਆਉਣੇ ਜੀ ਮਾਲਟ ਮਾਲਟ ਕਰ ਦੇਖ ਆਵਾਂਗੇ ਜੀ ਇਹ ਜੀਰਿਓ ਵਾਇਡ ਆ ਨਾ ਮੱਲਾੜਾ ਰੋਡ ਬਹੁਤ ਖਰਾਬ ਆ ਜੀ ਸਾਡੇ ਫਿਰ ਜੀਰਿਓ ਮਖੂ ਹੋ ਗਏ ਤਾਂ ਮਖੂ ਤੋਂ ਮੱਲਾੜਾ ਆਮ ਜਨਤਾ ਹੁੰਦੀ ਆ ਜੀ ਜਦੋਂ ਮਖੂ ਤੋਂ ਜਸ ਅਧਾਰੇ ਦੇ ਕਰੀਬ ਆਏ ਨਾ ਜੀ ਇਧਰੋਂ ਆ ਰਹੇ ਸੀਗੇ ਤੇ ਮੱਲਾੜਾ ਲੋਕ ਗੱਡੀ ਜਾਂਦੀ ਹੈ A20 ਜੀ ਕਰਨੈਲ ਸਿੰਘ ਦਾ ਦਾ ਮੁੰਡਾ ਦੱਸਦੇ ਭੋਲਾ ਭੋਲਾ ਜੀ ਏ 120 ਦੇ ਕਰੀਬ ਜਿੰਨਾ ਲੋਕਾਂ ਨੇ ਦੇਖਿਆ ਮੌਕੇ ਤੇ ਜੀ ਦੂਜੇ ਪਾਸੇ ਜਾ ਕੇ ਅਟੈਕ ਕਰਕੇ ਮੰਨ ਲਓ ਕਿ ਗੱਡੀ ਮਾਰੀ ਹੈ ਜੀ ਤੇ ਗੁੜੀ ਆਈ ਤਾਂ ਮੌਕੇ ਦੇ ਮੌਦ ਹੋ ਗਈ ਹੈ ਜੀ ਤੇ ਮੁੰਡੇ ਉਹ ਜਿਹੜੇ ਲਾ ਕੇ ਹਸਤਾ ਲੈ ਕੇ ਗਿਆ ਤੇ ਉੱਥੇ ਜਾ ਕੇ ਉਹ ਵੀ ਮੰਨ ਲਓ ਕਿ ਪੂਰਾ ਹੋ ਗਿਆ ਜੀ ਇਹ ਵਾਲਾ ਕੀ ਮੌਕੇ ਤੇ ਲੈ ਕੇ ਗਿਆ ਜਾਂ ਫਰਾਰ ਹੋ ਗਿਆ ਅਸੀਂ ਤਾਂ ਬਾਅਦ ਚ ਮੰਨ ਲਓ ਗੱਡੀ ਉੱਥੇ ਬਾਕੀ ਉਹ ਨਹੀਂ ਮੰਨ ਲਓ ਕਿ ਮੜਿਆ ਕੱਲਾ ਸੀ ਜਾਂ ਕੌਣ ਸੀਗਾ ਜੀ ਇਹ ਇਹ ਆਪਣਾ ਕਿਲੇ ਭੜ ਭੜਾ ਸੀ ਮੁੰਡਾ ਕੱਲਾ ਗੁਰਿੰਦਰ ਸਿੰਘ ਹੈ ਤੇ ਦੋ ਭੈਣਾਂ ਜਿਹੜੀਆਂ ਜੀ ਪੜਦਾ ਸੀ ਨਹੀਂ ਮਿਸਤਰੀ ਦਾ ਰਾਜਗਿਰ ਦਾ ਠੇਕੇਦਾਰ ਸੀ ਨਹੀਂ ਇਹ 29 30 ਸਾਲ ਦੇ ਕਰੀਬ ਸੀ ਜੀ ਨਹੀਂ ਹਿੰਦੂ ਜਨਮ ਦੇ ਸੀ ਜੀ ਮੰਗ ਬਸ ਗਰੀਬ ਪਰਿਵਾਰ ਹੈ ਇਨਸਾਨ ਮਿਲਣਾ ਚਾਹੀਦਾ ਹੈ ਜੋ ਜੀ ਸਭ ਕੁੜਾ ਐਕਸੀਡੈਂਟ ਵਾਹ ਕਿੱਥੇ ਘਟਨਾ ਲਾਪੜੀ ਆ ਤੇ ਕਿੰਨੇ ਜਣੇ ਦੀ ਮੌਤ ਹੋਈ ਇਹ ਨਾ ਸਦਾਰੇ ਤੋਂ ਥੋੜਾ ਜਿਹਾ ਅੱਗੇ ਕਿਲੋਮੀਟਰ ਤੇ ਕਾਰ ਸੀ ਬਹੁਤ ਓਵਰਸਪੀਡ ਤੇ ਇਹ ਅਗੋ ਮੋਟਰਸਾਈਕਲ ਤਿਆਰ ਹੈ ਸੀ ਮਖੂ ਵੱਲੋਂ ਜਦੋਂ ਇਹ ਉਹ ਸਿੱਧੀ ਘਾਰ ਮੱਜੀ ਵਿੱਚ ਇਹ ਇਹ ਦੋ ਇੱਕ ਲੜਕ ਮੁੰਡੇ ਦੀ ਇਹ ਇਸਤਰੀ ਦੀ ਸਿਸਟਰ ਮਾਸੀ ਦੀ ਕੁੜੀ ਉਹਨਾਂ ਦੋਹਾਂ ਦੀ ਡੈਥ ਹੋ ਗਈ ਤੇ ਹੁਣ ਅਸੀਂ ਪੋਸਟਮਾਰਟਮ ਕਰਾਉਣ ਲੱਗੇ ਹਾਂ ਮਕਦਮਾ ਦਰਜ ਕਰਤਾ ਗੱਡੀ ਵਾਲੇ ਨੂੰ ਪਤਾ ਲੱਗ ਗਿਆ ਗੱਡੀ ਵਾਲੇ ਤੋਂ ਪਤਾ ਲੱਗ ਗਿਆ ਜੀ ਹਾਂਜੀ ਮਾਮਲਾ ਕਰਕੇ ਹੋ ਜਾਏਗੀ ਹੋ ਜਾਏਗੀ ਹੋ ਜਾਏਗੀ